ਉਹਨੇ ਡੰਪ ਇਹਨੂੰ ਖਤਮ ਕਰਨਾ ਹੀ ਪਏਗਾ ਅਸੀਂ ਇਹ ਮੁਹਿੰਮ ਇਹ ਫਿਰ ਚਲਾਈ ਹੈ ਜੀ 8 ਤਰੀਕ ਕਪਰੇ 1 ਵਜੇ ਤੋਂ ਅਸੀਂ ਧਰਨਾ ਸ਼ੁਰੂ ਕਰਾਂਗੇ ਜਿਸ ਦਾ ਕੋਈ ਟਾਈਮ ਨਹੀਂ ਹੈ ਉਹਨੇ ਉਦੋਂ ਤੱਕ ਚੱਲੇਗਾ ਜਦੋਂ ਤੱਕ ਡੰਪੜੀ ਖਤਮ ਹੋਏਗਾ ਅੱਜ ਜੁਆਇੰਟ ਐਕਸ਼ਨ ਕਮੇਟੀ ਦੇ ਪ੍ਰਧਾਨ ਜਸਵੰਦਰ ਸਿੰਘ ਸਾਨੀ ਔਰ ਚੇਅਰਮੈਨ ਸਾਹਿਬ ਅਰਿੰਦਰ ਮਲਿਕ ਜੀ ਤੁਹਾਨੂੰ ਸਿਉਂ ਕਹਿੰਦਾ ਇਸ ਕਰਕੇ ਕਿਰਪਾ ਕਰਕੇ ਬਾਹਰ ਆਓ ਆਗੇ ਭੈਣ ਤੁਸੀਂ ਵੀ ਸਾਡੇ ਨਾਲ ਜੁੜੋ ਆ ਕਿ ਸਹੀ ਕਰੋ ਮਾਰੇ ਅਸੀਂ ਇਹ ਕਚਰਾ ਤੁਹਾਡੇ ਨਾਲ ਰਲ ਮਿਲ ਕੇ ਖਤਮ ਕਰਨਾ ਕੋਈ ਤਰਕ ਨਹੀਂ ਪੜਾਣਾ

ਅਸੀਂ ਇਹ ਮੁਹਿੰਮ ਚਲਾਈ ਆ ਅਸੀਂ ਡੋਰ ਤੋਂ ਡੋਰ ਜਾ ਰਹੇ ਆ ਕਿ ਇਹ ਗੰਦਗੀ ਨੂੰ ਖਤਮ ਕਰ ਦਿੱਤਾ ਜਾਏ ਔਰ ਅਸੀਂ ਇਹ ਪੂਰੀ ਸਰਕਾਰ ਨੂੰ ਦੱਸਣਾ ਚਾਹਾਂਗੇ ਪੂਰੇ ਏਰੀਆ ਦੇ ਅੰਦਰ ਇੱਕ ਇੱਕ ਕਲੋਨੀ ਨੂੰ ਨਾਲ ਜੋੜਾਂਗੇ ਉਹਨਾਂ ਦੀ ਗੰਦਗੀ ਖਤਮ ਕਰਨ ਲਈ ਕਿ ਇਹ ਇਸ ਕਲੋਨੀ ਨੂੰ ਜੋੜਾਂਗੇ ਧੰਨਵਾਦ ਕਰਦਾ ਕਿ ਇਹ ਸਾਡੀ ਸਹਿਯੋਗ ਕਰਦੇ ਨੇ ਸਾਡੀਆਂ ਬਾਹਾਂ ਨੇ ਸਾਨੂੰ ਇਹ ਮਜ਼ਬੂਤ ਕਰਨ ਲਈ ਹਰ ਵੇਲੇ ਇੱਕਦਮ ਤਤਪਰ ਰਹਿੰਦੇ ਆ ਔਰ ਸਾਡੀ ਸਹਾਇਤਾ ਕਰਨ ਲਈ ਲੱਗੇ ਹੋਏ ਆ ਅਜਲੀ ਆਇਓ ਪਹਿਲਾਂ ਨੂੰ ਵੀ ਸਾਡੀਆਂ ਭੇਟੀਆਂ ਨਾਲ ਤਾਂ ਗਈ ਹਾਂ ਟਾਈਮਿੰਗ ਦੱਸ ਦਿਓ ਹਾਂ ਟਾਈਮਿੰਗ ਸੀ ਕਦੇ ਦੁਪਹਿਰ ਤੋਂ ਸ਼ੁਰੂ ਕਰਨਾ ਤਰਨਾ ਔਰ ਉਹ ਤਰਨਾ ਕਦੋਂ ਤੱਕ ਚੱਲਣਾ ਹੈ ਜਦ ਤੱਕ ਡੰਪ ਖਤਮ ਨਹੀਂ ਹੋ ਜਾਂਦਾ ਅਸੀਂ ਤਰਨਾ ਨਹੀਂ ਹਟਾਵਾਂਗੇ ਜਿਹੜੀਆਂ ਸਾਡੀਆਂ ਭੈਣਾਂ ਚੱਲ ਰਹੀਆਂ ਨੇ ਬਾਕੀ ਕੇਵਲ ਵੀ ਅੱਜ ਤੋਂ ਸਾਡੀਆਂ ਭੈਣਾਂ ਦੇ ਕੋ ਰੂਟੀਨ 'ਚ ਸਾਡੇ ਨਾਲ ਚੱਲ ਰਹੀਆਂ ਪੁਲਿਸ ਲਈ ਅਸੀਂ ਬਾਕੀ ਪਰਿਵਾਰਾਂ ਨੂੰ ਵੀ ਕਹਦੇ ਹਾਂ ਯਾਰ ਚੇਅਰਮੈਨ ਇੰਟਰੈਕਸ਼ਨ ਕਮੇਟੀ ਡਿਸਟ੍ਰਿਕਟ ਜਿਲੰਧਰ ਸਰ ਅੱਜ ਜੋ ਤੁਸੀਂ ਡੋਰ ਟੂ ਡੋਰ ਕਰ ਰਹੇ ਹੋ ਪ੍ਰਚਾਰ ਕੀ ਕਾਰਨ ਕੀ ਹੈ ਅਸੀਂ ਸਰਕਾਰ ਦਾ ਕੰਮ ਕਰ ਰਹੇ ਹਾਂ ਹਾਂਜੀ ਸਰਕਾਰ ਜਿਹੜਾ ਕੰਮ ਨਹੀਂ ਕਰ ਅਸੀਂ ਸ਼ਹਿਰ ਨੂੰ ਸਾਫ਼ ਕਰਨ ਦੇ ਲਈ ਡੋਰ ਟੂ ਡੋਰ ਲੋਕਾਂ ਨੂੰ ਜਗਾ ਰਹੇ ਹਾਂ ਸਰਕਾਰ ਤਾਂ ਪਤਾ ਨਹੀਂ ਕਿੰਨੇ ਲੱਖਾਂ ਕਰੋੜਾਂ ਰੁਪਏ ਖਰਚ ਕੇ ਉਹ ਮਾਈਕ ਲਾਏ ਹੋਏ ਆ ਜਗ੍ਹਾ ਦੇ ਕੋਲ ਤੇ ਪਤਾ ਨਹੀਂ ਉਹਨੂੰ ਸੁਣਦਾ ਕਿ ਨਹੀਂ ਸੁਣਦਾ ਲੇਕਿਨ ਸਾਡਾ ਭਿਆਨ ਜਿਹੜਾ ਨਾ ਉਹ ਸੱਚਾ ਤੇ ਸੁੱਚਾ ਹੈ ਕਿੰਨੇ ਕਿਰ ਤੋਂ ਪਰੇਸ਼ਾਨੀ ਆ ਰਹੀ ਤੁਹਾਨੂੰ ਅਸੀਂ ਤਾਂ ਕਈ ਸਾਲਾਂ ਤੋਂ ਇਹ ਭੁਗਤਰੀਆਂ ਜਿਹੜਾ ਇੱਡਾਂ ਪੱਥ ਲੱਗਾ ਮਾਰਟਨ ਸੁਣਨ ਚ ਹੈ ਵੀ ਆ ਜਿਹੜੀ ਕੇਵਲ ਵਿਹਾਰ ਦੀ ਨਾਲ ਕਲੋਨੀ ਹੈ ਉੱਥੇ ਡੈਥ ਵੀ ਬਹੁਤ ਹੋਈਆਂ ਕੂੜੇ ਦੇ ਕਾਰਨ ਬਹੁਤ ਸੋ ਲੋਕ ਬਿਮਾਰ ਜੇ ਇੰਨੀ ਗੰਦਗੀ ਹੈ ਇੰਨਾ ਜ਼ਮੀਨ ਥੱਲੇ ਪਾਣੀ ਗੰਦਾ ਹੋ ਗਿਆ ਪੇੜ ਸੜ ਗਏ ਸਮਝੋ ਕਿ ਵੀ ਉਹ ਜਗ੍ਹਾ ਦਾ ਕੀ ਹਾਲਾਤ ਹੋ ਰਿਹਾ ਹੈ ਦੇਖੋ ਤੇ ਉੱਥੇ ਸਬੂਤ ਹੈ ਨਾ ਸਾਹਮਣੇ ਕਿ ਪੇੜ ਗਿਰ ਗਏ ਤੇ ਹਰਾ ਭਰਾ ਜਗ੍ਹਾ ਦੀ ਬਹੁਤ ਸਾਰੇ ਉੱਥੇ ਪੇੜ ਸੀ ਉਹ ਗਿਰ ਗਏ ਕੋਈ ਸੜ ਗਏ ਤੇ ਤੁਸੀਂ ਆਪ ਸੱਚੇ ਲੋਕਾਂ ਦੇ ਘਰਾਂ ਚੋਂ ਕੇਵਲ ਵਿਹਾਰ ਦੇ ਕੀ ਹਾਲਾਤ ਹੋਣਗੇ ਸਰ ਦੇਖਿਆ ਜਾਵੇ ਵੀ ਨਾਲ ਸ਼ਮਸ਼ਾਨ ਘਟ ਵੀ ਉੱਥੇ ਸੰਸਕਾਰ ਵਾਸਤੇ ਵੀ ਪਬਲਿਕ ਬਹੁਤ ਆਂ ਗਾਰਡਨ ਕਲੋਨੀ ਹੈ ਨਾਲ ਹੋਰ ਹਰਪ ਸਿੰਘ ਮੋਡ ਕਲੋਨੀ ਹੈ ਸਾਡੇ ਘਰਾਂ ਤੱਕ ਰਾਤ ਨੂੰ ਬਦਬੂ ਆਉਂਦੀ ਹੈ ਬੜਾ ਬੁਰਾ ਹਾਲ ਹੁੰਦਾ ਹੈ ਮੱਛਰ ਹੁੰਦਾ ਹੈ ਬਿਮਾਰੀਆਂ ਬਹੁਤ ਫੈਲਦੀਆਂ ਠੀਕ ਹੈ ਹਰ ਸਾਬ ਅਸੀਂ ਹਸਪੀਟਲਾਂ ਚ ਡੇਂਗੂ ਸ਼ੰਗੂ ਬਿਮਾਰੀਆਂ ਤੁਹਾਡੇ ਬਹੁਤ ਫੈਲਦੀਆਂ ਨੇ ਐਕਚੁਅਲੀ ਅਸੀਂ ਤਾਂ ਸਰਕਾਰ ਦੇ ਕੰਮ ਕਰਨ ਜਾ ਰਹੇ ਹਾਂ ਅਸੀਂ ਕਾਰਪੋਰੇਸ਼ਨ ਦਾ ਕੰਮ ਕਰ ਰਹੇ ਹੈਗੇ ਆ ਕਿ ਡੋਟ ਰੋਡ ਲੋਕਾਂ ਨੂੰ ਸਮਝਾ ਰਹੇ ਹਾਂ ਕੂੜੇ ਦਾ ਅਲੱਗ-ਅਲੱਗ ਕਰਨਾ ਅਸੀਂ ਚਾਹਨੇ ਕੂੜਾ ਖਤਮ ਹੋਵੇ ਕੂੜਾ ਖਤਮ ਹੋਣਾ ਚਾਹੀਦਾ ਨਾ ਕਿ ਇੱਥੋਂ ਕੂੜਾ ਜਾ ਕੇ ਉੱਤੇ ਛੁੱਟ ਜਾਓ ਉੱਤੇ ਉੱਤੇ ਛੁੱਟ ਜਾਓ ਕਰੋ ਉਹ ਸਾਢੇ ਰੁਪਏ ਹੈ ਜਿਹੜੇ ਵੇਸਟ ਹੋ ਰਿਹਾ ਕਿੰਨੀਆਂ ਕਿੰਨੀਆਂ ਕੋਲੋਨੀਆਂ ਚ ਕੂੜਾ ਆਂਦਾ ਇੱਥੇ ਪਤਾ ਨਹੀਂ ਇੱਥੇ 15 20 ਕੋਲੋਨੀਆਂ ਦਾ ਕੂੜਾ ਆ ਲਗਿਆ ਜਿੰਨੇ ਡੱਬ ਬੰਦ ਉਹ ਵੀ ਕੂੜਾ ਇੱਥੇ ਆ ਲੱਗ ਪਿਆ ਬੁੜੀ ਦੂਰੋਂ ਦੂਰੋਂ ਕੂੜਾ ਇੱਥੇ ਆ ਲੱਗ ਪਿਆ ਔਰ ਇਹ ਕੂੜਾ ਇੱਥੇ ਕਰੋਨਾ ਕਾਲ ਚ ਕੂੜੇ ਦੇ ਢੇਰ ਲੱਗੇ ਸੀ ਨਾ ਉਸ ਤਰ੍ਹਾਂ ਦੇ ਢੇਰ ਹੁਣ ਫੇਰ ਲੱਗੇ ਹੋਏ ਆ ਇੱਥੇ ਉਹ ਮਜਬੂਰ ਕਰ ਰਹੇ ਤੁਹਾਨੂੰ ਇਹ ਕਿ ਅਸੀਂ ਇਹ ਐਜੀਟੇਸ਼ਨਾਂ ਕਰੀਏ ਅਸੀਂ ਤਾਂ ਕਹਿੰਨੇ ਆਂ ਸ਼ਹਿਰ ਸਾਡਾ ਖੂਬ ਜ਼ਰੂਰਤ ਹੋਵੇ ਸਮਾਰਟ ਸਿਟੀ ਕੀ ਹੁੰਦਾ ਵਾ ਸਮਾਰਟ ਨਹੀਂ ਹੁੰਦਾ ਕਿ ਤੁਸੀਂ ਇੱਕ ਪ ਕੂੜਾ-ਕੂੜਾ ਲੱਗਾ ਦਿਓ ਇਹ ਪੌਛ ਕੋਲ ਨਹੀਂ ਜਾ ਰਹਾ ਨਹੀਂ ਕੂੜਾ ਪਿਆ ਰਹਿੰਦਾ ਕਿ ਕਾਰਪੋਰੇਸ਼ਨ ਦੇ ਅਧਿਕਾਰੀ ਚੁੱਕਦੇ ਵੀ ਆ ਗਏ ਕੱਜਤ ਜਿਆ ਤੁਹਾਨੂੰ ਪਤਾ ਹੈ ਕਾਰਪੋਰੇਸ਼ਨ ਦੀ ਵਰਕਿੰਗ ਕਿੱਦਾਂ ਦੀ ਹੈ ਚਾਰ ਦਿਨ ਸਟ੍ਰਾਈਕ ਹੁੰਦੀ ਇੱਥੇ ਚਾਰ ਦਿਨ ਕੰਮ ਹੁੰਦਾ ਚਾਰ ਦਿਨ ਸਟ੍ਰਾਈਕ ਚਾਰ ਦਿਨ ਕੰਮ ਹੁੰਦਾ ਤੇ ਇਹ ਸਟ੍ਰਾਈਕ ਹੋਗਾ ਤੁਸੀਂ ਆਪ ਦੇਖੋ ਮਸ਼ੀਨ ਹੋएगी ਤੁਹਾਨੂੰ ਕੀ ਲੱਗਦਾ ਤੁਹਾਡੇ ਧਰਨਾ ਲਾਉਣ ਦੇ ਕਾਰਨ ਵੀ ਸਫਾਈ ਹੋ ਸਕਦੀ ਇੱਥੇ ਬਿਲਕੁਲ ਧਰਨਾ ਨਾਲ ਸਫਾਈ ਹੋ ਰਹੀ ਹੈ ਅਸੀਂ ਐਨਜੀਡੀ 'ਚ ਕੇਸ ਵੀ ਕੀਤਾ ਹੋਇਆ ਹੈ ਠੀਕ ਹੈ ਔਰ 6 ਤਰੀਕ ਦਸੰਬਰ ਨੂੰ ਉਹਦਾ ਵੀ ਆ ਗਿਆ ਫੈਸਲਾ ਉਹਨਾ ਵੀ ਆ ਜਾਣਾ ਇਹ ਸੜਕ ਦੇ ਉੱਤੇ ਦੇਖੋ 2016 ਦਾ ਰੂਲ ਕੀ ਕਹਿੰਦਾ ਹੈ ਕਿ ਸਾਨੂੰ ਇਹ ਸਾਨੂੰ ਕਾਰਪੋਰੇਸ਼ਨ ਕੀ ਕਹਿ ਰਹੀ ਹੈ ਕਿ 2016 ਦਾ ਰੂਲ ਕਹਿ ਰਿਹਾ ਹੈ ਕਿ ਤੁਸੀਂ ਸੜਕ ਦੇ ਉੱਤੇ ਕੂੜਾ ਨਹੀਂ ਸੁੱਟੋਗੇ ਲੇਕਿਨ ਜੇ ਕਾਰਪੋਰੇਸ਼ਨ ਖੁਦ ਸੁੱਟੇਗੀ ਤਾਂ ਆਮ ਪਬਲਿਕ ਨੂੰ ਕੀ ਮਿਲੇਗਾ ਆਮ ਪਬਲਿਕ ਕੀ ਸੋਚੇਗੀ ਜੇ ਇੰਨੀ ਗੰਦਗੀ ਕਾਰਪੋਰੇਸ਼ਨ ਖੁਦ ਫੈਲਾ ਰਹੀ ਹੈ ਤੇ ਅਸੀਂ ਕਿਉਂ ਗੰਦਗੀ ਨਾ ਫਲਾਈਏ ਸਾਨੂੰ ਕਿਦਾ ਦੇਖੋ ਮੇਰੀ ਗੱਲ ਸੁਣੋ ਪਹਿਲਾਂ ਅਸੀਂ ਆਪ ਸੁਧਰਾਂਗੇ ਫਿਰ ਇਹਦੇ ਕਿਸੇ ਹੋਰ ਨੂੰ ਸੁਧਾਰਾਂਗੇ ਨਾ ਜੇ ਅਸੀਂ ਆਪ ਨਹੀਂ ਸੁਧਰੇ ਕਾਰਪੋਰੇਸ਼ਨ ਸਰਕਾਰ ਵਾਲਾ ਗੰਦ ਪਾਇਆ ਜਾ ਰਿਹਾ ਸ਼ਹਿਰ ਚ ਤੇ ਫਿਰ ਲੋਕ ਕਿਦਾਂ ਸੁਧਰ ਜਾਣਗੇ ਤੇ ਜਿਹੜਾ ਉੱਥੇ ਕੁੜੇਵਾਲੀ ਜਗ੍ਹਾ ਤੇ ਰੂਮ ਬਣਾਇਆ ਉਹ ਕਾਰਪੋਰੇਸ਼ਨ ਵੱਲੋਂ ਕਿ ਪਬਲਿਕ ਵੱਲੋਂ ਬਣਾਇਆ ਨਾ ਪਤਾ ਨਹੀਂ ਕਦੋਂ ਤਾਂ ਇਹਨਾਂ ਨੇ ਬਣਾਇਆ ਕਿਸ ਲਈ ਬਣਾਇਆ ਉਹ ਦੀ ਸਾਨੂੰ ਪਤਾ ਨਹੀਂ ਉਸ ਗੱਲ ਦਾ ਜਦੋਂ ਕੂੜਾ ਚੱਕਿਆ ਜਾਏਗਾ ਤਾਂ ਮੁੜ ਕੇ ਤੋੜ ਦਿੱਤਾ ਜਾਏਗਾ ਉਹਨੂੰ ਅਸੀਂ ਉਹਨੂੰ ਬਿਲਕੁਲ ਤੋੜ ਦੇਣਾ ਹੈ ਅਸੀਂ ਇਹਨੂੰ ਡਿਵੈਲਪ ਕਰਨਾ ਹੈ ਇਸ ਜਗ੍ਹਾ ਨੂੰ ਅਸੀਂ ਇਧੇ ਹਰਾ-ਭਰਾ ਖੂਬਸੂਰਤ ਬਣਾਵਾਂਗੇ ਅਸੀਂ ਇੱਥੇ ਆਪਣੀ ਜੇਬੋਂ ਪੈਸੇ ਲਾ ਲਾਂ ਕਾਰਪੋਰੇਸ਼ਨ ਕੋਲ ਅਸੀਂ ਉਮੀਦ ਨਹੀਂ ਰੱਖਦੇ ਇੱਥੇ ਬਹੁਤ ਧੇਰ ਤੇ ਇਹਨੂੰ ਡਿਵੈਲਪਮ ਕਈ ਵਾਰੀ ਇੱਥੇ ਆਂਦੇ ਨੇ ਪਰ ਸਾਨੂੰ ਤੇ ਥੋੜਾ ਬੁਲਾਇਆ ਇਹਨਾਂ ਨੇ ਕਦੀ ਠੀਕ ਹੈ ਸਾਨੂੰ ਬੁਲਾਉਣ ਦੇ ਤਾਂ ਸਾਡੇ ਨਾਲ ਕੋਈ ਗੱਲਬਾਤ ਕਰਨ ਅਸੀਂ ਦੇਖੋ ਅਸੀਂ ਇਹਨਾਂ ਨੂੰ ਮਿਲਣ ਜਾਂਦੇ ਹਾਂ ਸਾਨੂੰ 4-4 ਘੰਟੇ ਬਾਹਰ ਬਿਠਾ ਦਿੰਦੇ ਆਫਿਸ ਦੇ ਬਾਹਰ ਦੇਖੋ ਅਸੀਂ ਇਹਦੇ ਸੇਵਾ ਕਰਨ ਲੱਗੇ ਆ ਪੈਸਾ ਵੀ ਲੈਣਾ ਹੈ ਔਰ ਸੇਵਾ ਵੀ ਕਰਨੀ ਟਾਈਮ ਵੀ ਲਗਾਉਣਾ ਔਰ ਇਹ ਸਾਨੂੰ 4-4 ਘੰਟੇ ਬਾਹਰ ਉਠਾ ਦਿੰਦੇ ਆ ਤੁਸੀਂ ਆਪ ਦੱਸੋ ਕਿ ਕੋਈ ਹੈ ਕੋਈ ਲਿਆਕਤ ਤੁਹਾਨੂੰ ਕੀ ਲੱਗਦਾ ਵੀ ਤੁਹਾਡੇ ਧਰਨਾ ਲਾਉਣ ਤੋਂ ਬਾਅਦ ਕਮਿਸ਼ਨਰ ਸਾਹਿਬ ਮੌਕਾ ਦੇਖਣਗੇ ਆ ਕੇ ਇੱਥੇ ਤੁਹਾਡੇ ਨਾਲ ਗੱਲਬਾਤ ਕਰਨਗੇ ਕੋਈ ਮੈਨੂੰ ਲੱਗਦਾ ਹੈ ਕਿ ਜੋ ਅਸਲੇ ਹ ਠੀਕ ਕਮਿਸ਼ਨਰ ਸਾਹਿਬ ਨਹੀਂ ਮੰਤਰੀ ਸਾਹਿਬ ਵੀ ਆਣਗੇ ਔਰ ਵੱਡੇ ਵੱਡੇ ਲੀਡਰ ਆਣਗੇ ਔਰ ਇਹ ਉਹਦਾਂ ਦਾ ਧਰਨਾ ਨਹੀਂ ਹੈਗਾ ਕੋਈ ਇਹ ਧਰਨਾ ਜਿਹੜੇ ਲੱਗਿਆ ਨਾ ਉਹਨੇ ਅਸਲੀ ਅਸੀਂ ਇਹ ਲੋਕਾਂ ਦਾ ਸਹਿਯੋਗ ਮਿਲ ਰਿਹਾ ਤੁਹਾਨੂੰ ਅਸੀਂ ਸ਼ਹਿਰ ਦੇ ਭਲੇ ਲਈ ਕਰ ਰਹੇ ਹਾਂ ਅਸੀਂ ਕੋਈ ਆਪਣੇ ਲਈ ਥੋੜਾ ਕਰ ਕਿੰਨੇ ਕੁ ਮੈਂਬਰ ਬੈਠਣਗੇ ਧਰਨੇ ਤੇ ਸਾਰੇ ਆਣਗੇ ਤੁਹਾਡੇ ਸਾਹਮਣੇ ਡੋਰ ਡੋਰ ਕਰਨ ਦਾ ਪਰਪਸ ਕੀ ਹੈ ਕਿ ਸਾਰੇ ਲੋਕ ਆਣ ਸਾਰੇ ਜਾਗਰੂਕ ਹੋ ਜਾਣ ਕਿ ਵੀ ਇਹ ਗੰਦਗੀ ਚ ਆਪਾਂ ਨਹੀਂ ਰਹਿਣਾ ਚਾਹੇ ਕਾਰਪੋਰੇਸ਼ਨ ਹੈ ਚਾਹੇ ਕੋਈ ਵੀ ਹੈ ਸਭ ਦਾ ਫਾਇਦਾ ਹੈ ਛਾਰਪ੍ਰੇਸ਼ਨ ਦਾ ਵੀ ਫਾਇਦਾ ਹੈ ਸਰਕਾਰ ਨੂੰ ਵੀ ਫਾਇਦਾ ਹੈ ਸਭ ਦੀ ਭਲੇ ਭਲੇ ਹੋਣੀ ਹੈ ਜੇ ਕੂੜਾ ਤੋਂ ਹਟ ਮੈਂ ਪ੍ਰਧਾਨ ਜੁਆਇੰਟ ਐਕਸ਼ਨ ਕਮੇਟੀ ਮਾਲਟੌਨ ਜਲੰਧਰ ਰਜਿਸਟਰ ਅਸੀਂ ਇੱਕ ਨਵੀਂ ਮੁਹਿੰਮ ਸ਼ੁਰੂ ਕੀਤੀ ਹੈ ਡੋਰ ਟੂ ਡੋਰ ਜਾ ਕੇ ਲੋਕਾਂ ਨੂੰ ਜਾਗਰੂਕ ਕਰਨਾ ਹੈ ਕਿ ਸਫਾਈ ਬਾਰੇ ਤੇ ਸਭ ਤੋਂ ਸਾਡਾ ਜਿਹੜਾ ਮੇਨ ਮੁੱਦਾ ਹੈ ਮਾਲਟੌਨ ਕੂੜੇ ਦਾ ਡੰਪ ਨੂੰ ਹਟਾਉਣ ਲਈ ਅਸੀਂ 8 ਦਸੰਬਰ ਦਿਨ ਐਤਵਾਰ ਨੂੰ ਦੁਪਹਿਰੇ 1 ਵਜੇ ਪੱਕੇ ਤੌਰ ਤੇ ਅਨ ਅਨਮਿੱਥੇ ਸਮੇਂ ਲਈ ਇਤਾਨਾ ਲਗਾ ਰਹੇ ਹਾਂ ਇਹ ਇਤਾਨਾ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਇਹ ਡੰਪ ਪੂਰੀ ਤਰ੍ਹਾਂ ਤੋਤੇ ਖਤਮ ਨਹੀਂ ਹੋ ਜਾਂਦਾ ਅਸੀਂ ਅੱਜ ਹੌਸਿੰਗ ਬੋਰਡ ਕਲੋਨੀ ਦੇ ਦੁਨੀਆ ਵੀ ਗਲੀਆਂ ਹਨ ਉੱਥੇ ਆ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਆ ਲੋਕਾਂ ਦੇ ਕੋ ਸਹਿਯੋਗ ਮੰਗ ਰਹੇ ਆ ਸਾਨੂੰ ਲੋਕੀ ਇਹਨਾਂ ਸਹਿਯੋਗ ਦੇਦੇ ਹਨ ਕਿ ਉਹ ਕਹਿੰਦੇ ਭਾਈ ਤੁਸੀਂ ਕੱਲ ਤੋਂ ਧੰਨਾ ਲਾ ਦਿਓ ਪਰ ਜੋ ਅਸੀਂ 8 ਦਸੰਬਰ ਦੀ ਤਰੀਕ ਦਿੱਤੀ ਹੈ ਉਸ ਤੋਂ ਪਹਿਲਾਂ ਅਸੀਂ ਧੰਨਾ ਨਹੀਂ ਲਾਣਾ ਅਸੀਂ 8 ਦਸੰਬਰ ਦਾ ਧੰਨਾ ਕੋਸ਼ਿਸ਼ ਕਰ ਚੁੱਕੇ ਆ ਅਸੀਂ ਆਉਣ ਵਾਲੇ 8 ਦਸੰਬਰ ਨੂੰ ਦੁਪਹਿਰ 1 ਵਜੇ ਧੰਨੇ ਤੇ ਬੈਠ ਜਾਣਾ ਹੈ ਤੇ ਜਦੋਂ ਤੱਕ ਇਹ ਧੰਨਾ ਚੱਲੇਗਾ ਜਦ ਤੱਕ ਇਹ ਡੰਪ ਖਤਮ ਨਹੀਂ ਹੁੰਦਾ ਕਿਹੜੀ ਸੁਸਾਇਟੀ ਵੱਲੋਂ ਲਾਇਆ ਜਾਏਗਾ ਜੁਆਇੰਟ ਐਕਸ਼ਨ ਕਮੇਟੀ ਮਾਡਰ ਟਾਉਨ ਜਲੰਧਰ ਰਜਿਸਟਰ ਵੱਲੋਂ ਅਤੇ ਲਗਾਤਾਰ ਅੱਗੇ ਦੀਆਂ ਸਮੂਹ ਨਗਰ ਨਿਵਾਸੀਆਂ ਵੱਲੋਂ ਸਾਨੀ ਸਾਹਿਬ ਤੁਹਾਡੇ ਵੱਲੋਂ ਬਹੁਤ ਸਾਰੀਆਂ ਕਾਰਪੋਰੇਸ਼ਨ ਨੂੰ ਕੰਪਲੀਟਾ ਵੀ ਕੀਤੇ ਗਿਆ ਲੇਕਿਨ ਸੁਣਵਾਈ ਕਿਉਂ ਨਹੀਂ ਹੋ ਰਹੀ ਕਾਰਨ ਕੀ ਹੋਦਾ ਹੁਣ ਮੈਂ ਇੱਕ ਕਹਿ ਨਹੀਂ ਸਕਦਾ ਜੀ ਕਿਉਂ ਨਹੀਂ ਹੋ ਰਹੀ ਮੇਨ ਰੀਜਨ ਹੈ ਕਿ ਲਗਭਗ 2 ਸਾਲ ਦੇ ਵਿੱਚ 8-9 ਕਮਿਸ਼ਨਰ ਇੱਥੋਂ ਬਦਲ ਕੇ ਚੱਲ ਜਾਂਦੇ ਹਨ ਤੇ ਇਸ ਲਈ ਉਹ ਸਾਡੀ ਗੱਲ ਨਹੀਂ ਸੁਣ ਕੇ ਰਾਜੀ ਦੇਖਿਆ ਜਾਵੇ ਮੋਕੇ ਦੇ ਐਮਐਲਏ ਸਾਹੀ ਤੁਹਾਡੇ ਕੋਲ ਆਏ ਸੀ ਉਹਨਾਂ ਨੇ ਕੁਝ ਨਹੀਂ ਕੀਤਾ ਅੱਗੇ ਮੋਕੇ ਦੇ ਜੇ ਐਮਐਲਏ ਸਰਾਰ ਪ੍ਰਗਤ ਸਿੰਘ ਜੀ ਨੇ ਸਾਡੇ ਕਹਿੰਦੇ ਸੀ ਆਪਾਂ ਆਵਾਂਗੇ ਪਰ ਪਾਰਟੀ ਬਾਜੀ ਕਰਕੇ ਉਹ ਅੱਗੇ ਨਹੀਂ ਆਦੇ ਠੀਕ